ਸਤਿ ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਇਸ ਟੌਪਿਕ ਤੇ ਗੱਲ ਕਰਨੀ ਆ ਕਿ ਜਿਹੜੇ MA ਪੰਜਾਬੀ Private ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਆ ਤਾਂ ਉਹਨਾਂ ਦਾ ਐਡਮਿਸ਼ਨ ਪ੍ਰੋਸੈਸ ਕੀ ਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾਂ ਕਿ ਇਹਦੇ 'ਚ ਕੋਈ ਐਡਮਿਸ਼ਨ ਫੀ ਨਹੀਂ ਹੁੰਦੀ ਹੈਗੀ ਅਲੱਗ ਤੋਂ, ਸਿਰਫ ਐਗਜ਼ਾਮੀਨੇਸ਼ਨ ਫੀ ਆ ਜਿਹੜੀ ਉਹੀ ਹੀ ਦੇਣੀ ਪੈਂਦੀ ਹੈ, ਠੀਕ ਆ ਜੀ। ਤੇ ਇਹ ਜਿਹੜੇ ਫਾਰਮ ਆ, ਐਗਜ਼ਾਮੀਨੇਸ਼ਨ ਫਾਰਮ ਆ, ਇਹ ਸਾਡੇ ਸਪਟੈਂਬਰ ਅਕਤੂਬਰ ਦੇ ਵਿੱਚ ਆ ਜਾਂਦੇ ਆ। ਸੋ ਉਦੋਂ ਆਪਾਂ ਫਿਲ ਕਰਨਾ ਹੁੰਦਾ ਆ ਐਂਡ ਫਾਰਮ, ਤੇ ਉਹਦੀ ਹੀ ਫੀ ਲੱਗਦੀ ਆ। ਤੇ ਸੈਕਿੰਡ ਨੰਬਰ ਤੇ ਜਿਹੜੇ ਇਹਦੇ ਐਗਜ਼ਾਮ ਆ, ਉਹ ਦਸੰਬਰ ਦੇ ਵਿੱਚ ਹੈਲਡ ਹੁੰਦੇ ਆ। ਸੋ ਦਸੰਬਰ ਦੇ ਵਿੱਚ ਐਗਜ਼ਾਮ ਸ਼ੁਰੂ ਹੋ ਜਾਂਦੇ ਆ, ਸਟਾਰਟਿੰਗ 'ਚ ਵੀ ਹੋ ਜਾਂਦੇ ਆ, ਮਿਡ ਦੇ ਵਿੱਚ ਆ ਕੇ ਵੀ, ਤੇ ਕਈ ਵਾਰ ਅਕਤੂਬਰ ਦੇ ਵਿੱਚ, ਸੌਰੀ, ਨਵੰਬਰ ਦੇ ਵਿੱਚ ਵੀ ਐਗਜ਼ਾਮ ਜਿਹੜੇ ਆ ਉਹ ਸਟਾਰਟ ਹੋ ਜਾਂਦੇ ਆ, ਨਵੰਬਰ ਦੇ ਲਾਸਟ ਦੇ ਵਿੱਚ ਵੀ, ਠੀਕ ਆ ਜੀ। ਤੇ ਇਹਦੀ ਹੁਣ ਜਿਹਦੇ ਕਿ ਪ੍ਰੀਪਰੇਸ਼ਨ ਆ, ਉਹ ਆਪਾਂ ਕਦੋਂ ਸਟਾਰਟ ਕਰਨੀ ਆ? ਦੇਖੋ, ਜਦੋਂ ਆਪਣੇ ਆਪਾਂ ਨੂੰ ਪਤਾ ਕਿ ਅਸੀਂ ਐਡਮਿਸ਼ਨ ਲੈਣੀ ਆ ਨਾ, ਸੋ ਆਪਾਂ ਜਿਹੜੀ ਪ੍ਰੀਪਰੇਸ਼ਨ ਆ ਉਹ ਆਪਾਂ ਦੋ ਤਿੰਨ ਮਹੀਨੇ ਪਹਿਲਾਂ ਹੀ ਸਟਾਰਟ ਕਰ ਦੇਣੀ ਆ। ਮੀਨਸ ਜੇ ਤੁਸੀਂ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜੂਨ ਦੇ ਵਿੱਚ ਆਪਣੀ, ਜੂਨ ਜਾਂ ਜੁਲਾਈ ਦੇ ਵਿੱਚ ਆਪਣੀਆਂ ਬੁੱਕਸ ਲੈ ਕੇ, ਨੋਟਸ ਲੈ ਕੇ, ਜਿੱਥੋਂ ਵੀ ਤੁਸੀਂ ਪ੍ਰੀਪਰੇਸ਼ਨ ਕਰਨੀ ਆ ਉੱਥੋਂ ਲੈ ਕੇ ਆਪਣਾ ਸਮਾਨ ਪੂਰਾ ਮਟੀਰੀਅਲ ਲੈ ਕੇ ਆਪਣੀ ਤਿਆਰੀ ਜਿਹੜੀ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਐਂਡ 'ਤੇ ਆ ਕੇ ਇਕੱਠਾ ਸਾਰਾ ਕੁਛ ਪੜ੍ਹਨਾ ਬੜਾ ਔਖਾ ਹੁੰਦਾ ਹੈ। ਪਹਿਲਾਂ ਪਹਿਲਾਂ ਪੜ੍ਹ ਲਾਂਗੇ ਤਾਂ ਆਪਾਂ ਈਜ਼ੀਲੀ ਆਪਣੇ ਐਗਜ਼ਾਮ ਦੇ ਪਾਵਾਂਗੇ। ਤੇ ਵੈਸੇ ਕੋਈ ਇਹ ਸੋਚ ਕੇ ਕਿ ਪੰਜਾਬੀ ਆ, ਚਲੋ ਜੀ ਕਰ ਹੀ ਲੈਣੀ ਆ ਆਪਾਂ ਐਡਮਿਸ਼ਨ, ਆਪਾਂ ਫੋਰਮ ਫਿਲ ਕਰ ਦਿੱਤਾ ਆ, ਬਸ ਠੀਕ ਆ ਜੀ, ਅਸੀਂ ਪੜ੍ਹਨਾ ਨਹੀਂ ਪੜ੍ਹਨਾ ਅਸੀਂ ਪੇਪਰ ਤੋਂ ਇੱਕ ਦਿਨ ਪਹਿਲਾਂ, ਤਾਂ ਐਂ ਕਰਕੇ ਤੁਸੀਂ ਕਰੋਗੇ ਤਾਂ ਤੁਹਾਡੇ ਸਪਲੀਜ਼ ਹੀ ਆਉਣਗੀਆਂ। ਸੋ ਹੈ ਤਾਂ ਪੰਜਾਬੀ ਸਾਡੀ ਮਦਰ ਟੰਗ ਆ, ਬਟ ਜੋ MA ਪੰਜਾਬੀ ਦੇ ਵਿੱਚ ਆ ਨਾ, ਉਹ ਥੋੜ੍ਹਾ ਡਿਫੀਕਲਟ ਆ, ਠੀਕ ਆ। ਉਹ ਸੇਮ ਜੋ ਅਸੀਂ ਆਮ ਬੋਲਚਾਲ 'ਚ ਭਾਸ਼ਾ ਬੋਲਦੇ ਹਾਂ, ਉਹ ਭਾਸ਼ਾ ਨਹੀਂ ਹੈਗੀ, ਉਹ ਟੋਪਿਕਸ ਨਹੀਂ ਹੈਗੇ, ਬਿਲਕੁਲ ਅਲੱਗ ਪ੍ਰੋਸੈਸ ਆ ਇਹਦਾ। ਇਹਨੂੰ ਆਸਾਨ ਨਾ ਸਮਝਿਓ। ਮੇਰੇ ਅਕੋਰਡਿੰਗ ਔਰ ਮੇਰੇ ਸਟੂਡੈਂਟਸ ਦੇ ਅਕੋਰਡਿੰਗ, ਜੋ ਮੈਂ ਜਿਨ੍ਹਾਂ ਨੂੰ ਟੀਚ ਕਰ ਰਹੀ ਹਾਂ, ਮੀਨਸ YouTube 'ਤੇ ਜਾਂ ਫਿਰ ਟੈਲੀਗ੍ਰਾਮ ਚੈਨਲ 'ਤੇ, ਉਹਨਾਂ ਦੇ ਅਕੋਰਡਿੰਗ ਇਹ ਇੰਗਲਿਸ਼ ਨਾਲੋਂ ਵੀ ਔਖੀ ਆ। ਸੋ ਇੱਦਾਂ ਮਤਲਬ ਮਜ਼ਾਕ ਮਜ਼ਾਕ ਦੇ ਵਿੱਚ ਐਡਮਿਸ਼ਨ ਲੈਣ ਦੀ ਗਲਤੀ ਨਾ ਕਰੋ। ਜੇ ਤੁਸੀਂ ਸੀਰੀਅਸ ਹੋ ਕੇ ਇਹਦੇ 'ਚ ਵੀ ਪੜ੍ਹਨਾ ਚਾਹੁੰਦੇ ਆ ਤਾਂ ਹੀ ਐਡਮਿਸ਼ਨ ਲਿਓ, ਠੀਕ ਆ ਜੀ। ਸੋ ਇਹ ਮੈਂ ਤੁਹਾਨੂੰ ਅੱਜ ਇਨਫੋਰਮੇਸ਼ਨ ਦੇਣੀ ਸੀ। ਜੇ ਤੁਹਾਨੂੰ ਮੇਰੀ ਇਨਫੋਰਮੇਸ਼ਨ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।